ਚੈਨਲ ਦੇਸ ਦੁਆਬਾ ਦੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਦੋਸਤੋ, ਮੈਂ ਗੁਰਮੀਤ ਕੌਰ ਸੰਧਾ ਤੁਹਾਡੇ ਰੂਬਰੂ ਹਾਂ ਚੈਨਲ ਦੇਸ ਦੁਆਬਾ ਰਾਹੀਂ ਤੁਹਾਡੇ ਦਰਬਾਰ ਵਿੱਚ ਹਾਜ਼ਰੀ ਲਵਾਉਣ ਵਾਸਤੇ। ਅੱਜ ਮੇਰੇ ਕੋਲ ਜਿਹੜਾ ਲੋਕ ਗੀਤ ਹੈ ਉਹ ਤ੍ਰਿੰਜਣਾ ਦਾ ਲੋਕ ਗੀਤ ਹੈ ਤੇ ਇਹ ਛੋਟੀ ਆਵਾਜ਼ ਵਾਲਾ ਲੋਕ ਗੀਤ ਹੈ। ਛੋਟੀ ਆਵਾਜ਼ ਵਾਲੇ ਲੋਕ ਗੀਤ ਕੁੜੀਆਂ ਨੂੰ ਬਹੁਤ ਛੇਤੀ ਚੇਤੇ ਹੋ ਜਾਂਦੇ ਤੇ ਮੈਂ ਉਮੀਦ ਕਰਦੀ ਹਾਂ ਕਿ ਕੁੜੀਆਂ ਇਸ ਗੀਤ ਨੂੰ ਜ਼ਰੂਰ ਗਾਇਆ ਕਰਨਗੀਆਂ, ਹੈ ਵੀ ਉਹਨਾਂ ਦੀ ਪਸੰਦ ਵਾਲਾ ਗੀਤ। ਤੋ ਲਓ ਸੁਣੋ। ਮੇਰੀ ਦੂਜੀ ਪੂਣੀ ਵੇ ਤੇਰਾ ਚੌਥਾ ਗੇੜਾ, ਵੇ ਤੇਰਾ ਚੌਥਾ ਗੇੜਾ। ਮੇਰੀ ਭਾਬੋ ਪੁੱਛੇ ਕੀ ਲੱਗਦਾ ਤੇਰਾ। ਭਾਬੋ ਸੱਚ ਬੋਲਾਂ ਨੀ ਭਾਬੋ ਪੂਰਾ ਤੋਲਾਂ, ਨੀ ਭਾਬੋ ਪੂਰਾ ਤੋਲਾਂ। ਮੇਰੇ ਮਾਮੇ ਦਾ ਪੁੱਤ ਨੀ ਭਰਾ ਮੇਰਾ। ਮੇਰੀ ਦੂਜੀ ਪੂਣੀ ਵੇ ਤੇਰਾ ਚੌਥਾ ਗੇੜਾ, ਵੇ ਤੇਰਾ ਚੌਥਾ ਗੇੜਾ। ਮੇਰੀ ਪੁੱਛਦੀ ਗਵਾਂਢਣ ਏ ਕੀ ਲੱਗਦਾ ਤੇਰਾ। ਭੈਣੇ ਸੱਚ ਬੋਲਾਂ ਨੀ ਮੈਂ ਪੂਰਾ ਤੋਲਾਂ, ਨੀ ਮੈਂ ਪੂਰਾ ਤੋਲਾਂ। ਮੇਰੀ ਭਾਬੋ ਦਾ ਭਾਈ ਨੀ ਭਰਾ ਮੇਰਾ। ਮੇਰੀ ਦੂਜੀ ਪੂਣੀ ਵੇ ਤੇਰਾ ਚੌਥਾ ਗੇੜਾ, ਵੇ ਤੇਰਾ ਚੌਥਾ ਗੇੜਾ। ਮੇਰੀ ਮਾਂ ਪੁੱਛੇ ਨੀ ਏ ਕੀ ਲੱਗਦਾ ਤੇਰਾ। ਮਾਏ ਸੱਚ ਬੋਲਾਂ ਨੀ ਮਾਏ ਪੂਰਾ ਤੋਲਾਂ, ਨੀ ਮੈਂ ਪੂਰਾ ਤੋਲਾਂ। ਮੇਰੇ ਬਾਬਲ ਸਹੇੜ ਨੀ ਜਵਾਈ ਤੇਰਾ।
ਕੁੜੀਏ ਝੂਠ ਬੋਲੇ ਨੀ ਕੁੜੀਏ ਕੁਫਰ ਤੋਲੇ, ਨੀ ਤੂੰ ਕੁਫਰ ਤੋਲੇ, ਤੈਨੂੰ ਕਿੱਥੇ ਸੀ ਮਿਲਿਆ ਨੀ ਜਵਾਈ ਮੇਰਾ। ਮਾਏ ਸੱਚ ਬੋਲਾਂ ਨੀ ਮਾਏ ਪੂਰਾ ਤੋਲਾਂ, ਨੀ ਮੈਂ ਪੂਰਾ ਤੋਲਾਂ, ਮੈਨੂੰ ਖੂਹੇ ਤੇ ਮਿਲਿਆ ਸੀ ਜਵਾਈ ਤੇਰਾ। ਮੇਰੀ ਭਾਬੋ ਪੁੱਛੇ ਨੀ ਨਣਦੇ ਸੱਚ ਬੋਲੀ, ਨੀ ਨਣਦੇ ਪੂਰਾ ਤੋਲੀ, ਤੈਨੂੰ ਕਿੱਥੇ ਸੀ ਮਿਲਿਆ ਨੀ ਨਣਦੋਈਆ ਮੇਰਾ। ਭਾਬੋ ਸੱਚ ਬੋਲਾਂ ਨੀ ਭਾਬੋ ਪੂਰਾ ਤੋਲਾਂ, ਨੀ ਮੈਂ ਪੂਰਾ ਤੋਲਾਂ, ਮੈਨੂੰ ਤੀਂਜਣ ਵਿੱਚ ਮਿਲਿਆ ਸੀ ਨਣਦੋਈਆ ਤੇਰਾ। ਭਾਵੇਂ ਮਾਰ ਪਾਬੋ ਨੀ ਭਾਵੇਂ ਛੋੜ ਪਾਬੋ, ਨੀ ਭਾਵੇਂ ਛੋੜ ਪਾਬੋ, ਸਾਥੋਂ ਰਹਿੰਦਾ ਨਾ ਹੋੜਿਆ ਨਣਦੋਈਆ ਤੇਰਾ। ਇਹ ਗੀਤ ਹੁਣ ਦੀਆਂ ਕੁੜੀਆਂ ਲਈ ਭਾਵੇਂ ਥੋੜ੍ਹਾ ਜਿਹਾ ਅਚੰਭਾ ਉਹਨਾਂ ਨੂੰ ਲੱਗੂਗਾ ਕਿ ਜੇ ਹੁਣ ਉਹਦਾ ਵਿਆਹ ਹੋਇਆ ਉਸ ਮੁੰਡੇ ਨਾਲ ਤੇ ਫਿਰ ਉਹਦੀ ਮਾਂ ਨੂੰ ਕਿਉਂ ਨਹੀਂ ਪਤਾ ਤੇ ਉਹਦੀ ਭਰਜਾਈ ਨੂੰ ਕਿਉਂ ਨਹੀਂ ਪਤਾ। ਇਹ ਮੈਂ ਸਪਸ਼ਟ ਕਰ ਦੇਵਾਂ ਕਿ ਪੁਰਾਣੇ ਜ਼ਮਾਨੇ ਵਿੱਚ ਜਿਹੜੇ ਵਿਆਹ ਸੀ ਨਾ, ਉਹ ਬਹੁਤ ਬੱਚਿਆਂ ਦੇ ਛੋਟੀ ਉਮਰ ਵਿੱਚ ਹੀ ਹੋ ਜਾਂਦੇ ਸੀ। ਮੇਰੀ ਆਪਣੀ ਮਾਂ ਦਾ ਵਿਆਹ ਜਿਹੜਾ, ਉਹ ਕਹਿੰਦੀ ਮੈਂ ਸੱਤਾਂ ਸਾਲਾਂ ਦੀ ਸੀ ਜਦੋਂ ਮੇਰਾ ਵਿਆਹ ਹੋ ਗਿਆ। ਤੇ ਇਸੇ ਤਰ੍ਹਾਂ ਮੇਰੇ ਤਾਏ ਦੀ ਨੂੰਹ ਸੀ, ਉਹ ਵੀ ਕਹਿੰਦੀ ਮੈਂ ਸੱਤਾਂ ਅੱਠਾਂ ਸਾਲਾਂ ਦੀ ਸੀ ਜਦੋਂ ਮੇਰਾ ਵਿਆਹ ਹੋ ਗਿਆ ਤੇ ਅਜੇ ਕੰਨ ਵੀ ਨਹੀਂ ਸੀ ਵਿੰਨੇ ਹੋਏ। ਸਹੁਰਿਆਂ ਨੇ ਜਿਹੜੀ ਟੂੰ ਪਾਈ ਸੀ, ਉਹ ਵੱਡੇ ਵੱਡੇ ਵਾਲੇ, ਉਹਨਾਂ ਨੂੰ ਗੋਲਾਂ ਕਹਿੰਦੇ ਹੁੰਦੇ ਸੀ, ਵਾਹਵਾ ਚੰਗੇ ਐਡੇ ਐਡੇ ਚੌੜੇ ਹੁੰਦੇ ਸੀ, ਤੇ ਕੰਨ ਵਿੰਨੇ ਨਹੀਂ ਸੀ ਹੋਏ ਤੇ ਫਿਰ ਉਹਨਾਂ ਗੋਲਾਂ ਨੂੰ ਧਾਗੇ ਬੰਨ੍ਹ ਕੇ ਕੰਨਾਂ ਦੇ ਉੱਤੋਂ ਦੀ ਉਹਨਾਂ ਨੇ ਟੰਗ ਦਿੱਤੇ ਬਈ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਆਪਣੀ ਨੂੰਹ ਨੂੰ ਟੂੰ ਪਾਈ ਆ।
ਤੇ ਕਈ ਕਈ ਵਿਆਹ ਇੱਦਾਂ ਦੇ ਵੀ ਹੁੰਦੇ ਸੀ, ਵੱਟੇ ਸੱਟੇ ਦਾ ਵਿਆਹ ਹੋਣਾ ਤੇ ਜਿਹੜੇ ਬੱਚੇ ਛੋਟੇ ਹੋਣੇ ਬਾਹਲੇ, ਉਹਨਾਂ ਕਹਿਣਾ ਕਿ ਕਿਤੇ ਇਹ ਮੁੱਕਰ ਨਾ ਜਾਣ ਮੁੜ ਕੇ ਵਿਆਹ ਤੋਂ, ਤੇ ਉਹਨਾਂ ਨੂੰ ਕੁੱਛੜ ਚੁੱਕ ਕੇ ਮੈਂ ਲਾਵਾਂ ਕਰਾ ਦਿੰਦੇ ਹੁੰਦੇ ਸੀ। ਇੱਕ ਜਣੇ ਨੇ ਕੁੜੀ ਚੁੱਕਣੀ, ਇੱਕ ਨੇ ਮੁੰਡਾ ਚੁੱਕਣਾ ਤੇ ਦਰਬਾਰ ਸਾਹਿਬ ਦੇ ਦੁਆਲੇ ਚਾਰ ਲਾਵਾਂ ਉਹਨਾਂ ਨੂੰ ਇੱਦਾਂ ਦਵਾਉਣੀਆਂ। ਜਿਹੜੇ ਨਿੱਕੇ ਨਿੱਕੇ ਬੱਚੇ ਹੁੰਦੇ ਸੀ ਉਹ ਲਾਵਾਂ 'ਤੇ ਬਹਿੰਦੇ ਨਹੀਂ ਸੀ ਹੁੰਦੇ। ਮੇਰੀ ਮਾਂ ਦੇ ਦਾਦੀ ਦੇ ਦੱਸਣ ਮੁਤਾਬਕ ਆ, ਉਹ ਲਾਵਾਂ 'ਤੇ ਉਹਨਾਂ ਨੇ ਬਹਿਣਾ ਨਾ, ਰੋਣਾ ਵੀ ਅਸੀਂ ਨਹੀਂ ਬਹਿਣਾ। ਫਿਰ ਇਹੋ ਜਿਹੇ ਬੱਚੇ ਨੂੰ ਪਤਾਸੇ ਜਾਂ ਕੋਈ ਹੋਰ ਖਾਣ ਵਾਲੀ ਚੀਜ਼ ਜਿਹੜੀ ਕੌਲੀ 'ਚ ਪਾ ਕੇ ਦੇ ਦੇਣੀ ਵੀ ਇਹ ਬੈਠਾ ਰਵੇ ਤੇ ਖਾਂਦਾ ਰਵੇ। ਬੱਚੇ ਨੇ ਮਿੱਠੇ ਦੇ ਲਾਲਚ ਨਾਲ ਬਹਿ ਰਹਿਣਾ ਤੇ ਫਿਰ ਗ੍ਰੰਥੀ ਸਿੰਘ ਨੇ ਲਾਵਾਂ ਪੜ੍ਹ ਦੇਣੀਆਂ ਤੇ ਵਿਆਹ ਹੋ ਜਾਣਾ। ਤੁਸੀਂ ਸੋਚੋ, ਜਿਹੜੇ ਇੰਨੇ ਛੋਟੇ ਬੱਚੇ ਉਹਨਾਂ ਨੂੰ ਆਪਣੇ ਵਿਆਹ ਦਾ ਕੀ ਪਤਾ ਰਿਹਾ, ਉਹਨਾਂ ਨੂੰ ਕੀ ਮਕਸਦ ਕੀ ਵਿਆਹ ਦਾ, ਉਹਨਾਂ ਨੂੰ ਕੀ ਪਤਾ ਹੈ ਵੀ ਵਿਆਹ ਕੀ ਹੁੰਦਾ। ਜਦੋਂ ਉਹਨਾਂ ਨੇ ਫਿਰ ਗੱਭਰੂ ਹੋਣਾ ਤੇ ਉਹਨਾਂ ਨੂੰ ਦੱਸਣਾ ਵੱਡਿਆਂ ਨੇ ਵੀ ਤੂੰ ਫਲਾਣੇ ਥਾਂ ਵਿਆਹਿਆ ਹੋਇਆ, ਤੇ ਮੁੰਡਿਆਂ ਨੇ ਫਿਰ ਮੁੰਡਿਆਂ ਦੇ ਰਾਹੀਂ ਮੇਲਿਆਂ ਮਸਾਵਿਆਂ ਤੇ ਆਪਣੀ ਮੰਗੇਤਰ ਨੂੰ ਜਾਂ ਆਪਣੀ ਵਿਆਹੁੰਦੜ ਨੂੰ ਲੱਭਣ ਦੀ ਕੋਸ਼ਿਸ਼ ਕਰਨੀ। ਪਿੰਡਾਂ ਪਿੰਡ ਦਿਆਂ ਮੁੰਡਿਆਂ ਨੂੰ ਨਾਲ ਗੰਢਣਾ, ਪਿੰਡ ਦੇ ਮੁੰਡਿਆਂ ਨੇ ਦੱਸਣਾ ਵੀ ਜਿਹੜੀ ਕੁੜੀ ਤੈਨੂੰ ਵਿਆਹੀ ਹੋਈ ਉਹ ਉਹ ਆ। ਤੇ ਇਸੇ ਤਰ੍ਹਾਂ ਹੀ ਕੁੜੀਆਂ ਨੂੰ ਵੀ ਕਈ ਵਾਰੀ ਤਾਂ ਭਰਜਾਈਆਂ ਹਾਨਣਾ ਹੁੰਦੀਆਂ ਸੀ ਤੇ ਉਹਨਾਂ ਨੇ ਨਣਦੋਈਆ ਵੇਖਿਆ ਹੋਵੇ ਤੇ ਉਹ ਨਨਾਣ ਨੂੰ ਦੱਸ ਦਿੰਦੀਆਂ ਹੁੰਦੀਆਂ ਸੀ। ਇੱਦਾਂ ਮੇਲ ਮਿਲਾਪ ਮੇਲਿਆਂ 'ਚ ਹੀ ਹੁੰਦਾ ਹੁੰਦਾ ਸੀ, ਹੋਰ ਕਿਤੇ ਨਹੀਂ। ਜਿੱਥੇ ਮੁੰਡੇ ਨੇ ਵਿਆਹ ਹੋਣਾ ਹੋਵੇ ਉੱਥੇ ਕੁੜੀ ਨੇ ਨਹੀਂ ਜਾਣਾ। ਜੇ ਕੁੜੀ ਦਾ ਉਹ ਨੇੜੇ ਦਾ ਰਿਸ਼ਤਾ ਆ ਤੇ ਉਹਨੇ ਉੱਥੇ ਜਾਣਾ ਤੇ ਫਿਰ ਮੁੰਡੇ ਨੂੰ ਪਹਿਲਾਂ ਹੀ ਰੋਕ ਹੋ ਜਾਣੀ ਵੀ ਭਾਈ ਮੁੰਡਾ ਨਾ ਉੱਥੇ ਆਵੇ, ਸਾਡੀ ਕੁੜੀ ਨੇ ਵਿਆਹ ਜਾਣਾ ਉੱਥੇ। ਹੁਣ ਵਾਲੀਆਂ ਗੱਲਾਂ ਨਹੀਂ ਸੀ। ਤੇ ਮੇਲਿਆਂ ਮਸਾਵਿਆਂ 'ਤੇ ਕੋਈ ਰੁਕਾਵਟ ਨਹੀਂ ਸੀ ਹੁੰਦੀ। ਮੇਲੇ ਕੁੜੀਆਂ ਨੇ ਵੀ ਜਾਣਾ ਤੇ ਮੇਲੇ ਮੁੰਡਿਆਂ ਨੇ ਵੀ ਜਾਣਾ। ਜਾਂਦੇ ਇੱਦਾਂ ਹੀ ਮੁੰਡੇ ਵੀ ਗਰੁੱਪ ਬੰਨ੍ਹ ਕੇ ਹੁੰਦੇ ਸੀ ਤੇ ਕੁੜੀਆਂ ਦੀ ਵੀ ਢਾਣੀ ਹੁੰਦੀ ਸੀ, ਨਾਲ ਭਰਜਾਈਆਂ ਚਾਚੀਆਂ ਤਾਈਆਂ ਹੁੰਦੀਆਂ ਸੀ। ਕੋਈ ਕੁੜੀਆਂ ਇਕੱਲੀਆਂ ਨੂੰ ਕਦੀ ਕਿਤੇ ਨਹੀਂ ਸੀ ਜਾਣ ਦਿੰਦੇ ਹੁੰਦੇ। ਤੇ ਉਦੋਂ ਫਿਰ ਜਿਹੜੀਆਂ ਭਰਜਾਈਆਂ ਹੁੰਦੀਆਂ ਸੀ ਨਾ ਜਾਂ ਹੋਰ ਕੋਈ ਸਹੇਲੀਆਂ ਬਹੁਤ ਨੇੜਦਾਰ ਚਾਚਿਆਂ ਤਾਇਆਂ ਦੀਆਂ ਨੂੰਹਾਂ, ਉਹਨਾਂ ਨੇ ਉਹ ਮੁੰਡਾ ਵੇਖਿਆ ਹੋਵੇ ਤਾਂ ਉਹ ਕੁੜੀ ਨੂੰ ਦੱਸ ਦਸੀਆਂ ਦੱਸ ਦਿੰਦੀਆਂ ਹੁੰਦੀਆਂ ਸੀ ਵੀ ਉਹ ਤੇਰਾ ਵਿਆਹੁੰਦੜ ਆ ਖੜ੍ਹਾ। ਤੇ ਫਿਰ ਇੱਦਾਂ ਉਹਨਾਂ ਨੂੰ ਇੱਕ ਦੂਜੇ ਦੀ ਪਛਾਣ ਹੁੰਦੀ ਸੀ। ਹੋਰ ਕੋਈ ਵੀ ਤਰੀਕਾ ਇੱਕ ਦੂਏ ਨੂੰ ਵੇਖਣ ਦਾ ਮਿਲਣ ਦਾ ਨਹੀਂ ਸੀ ਹੁੰਦਾ। ਤੇ ਫਿਰ ਇੱਕ ਦੂਜੇ ਨੂੰ ਵੇਖ ਕੇ ਦੂਰੋਂ ਦੂਰੋਂ ਹੀ ਆਪਸ ਵਿੱਚ ਪਿਆਰ ਹੋ ਜਾਂਦਾ ਹੋਊਗਾ। ਤੇ ਇਸੇ ਤਰ੍ਹਾਂ ਦੀ ਉਦੋਂ ਜ਼ਿੰਦਗੀ ਹੁੰਦੀ ਸੀ, ਇਸੇ ਤਰ੍ਹਾਂ ਦੇ ਰੀਤੀ ਰਿਵਾਜ ਹੁੰਦੇ ਸੀ। ਤੇ ਹੁਣ ਜਿਹੜੇ ਬੱਚੇ ਆ ਉਹ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਹੀ ਆ, ਆਪਣੀ ਮਰਜ਼ੀ ਨਾਲ ਉਹਨਾਂ ਨੇ ਵਿਆਹ ਕਰਨਾ ਹੁੰਦਾ, ਜੇ ਉਹਨਾਂ ਨੇ ਨਾ ਕਰਤੀ ਤੇ ਨਾ ਹੀ ਆ, ਜੇ ਹਾਂ ਹੋ ਗਈ ਆ ਤੇ ਹਾਂ ਹੀ ਆ। ਤੇ ਉਹ ਜਿਹੜੇ ਸਮੇਂ ਸੀ ਉਹ ਹੋਰ ਸੀ। ਇਸ ਕਰਕੇ ਮੈਂ ਕਹਿੰਦੀ ਆ ਵੀ ਹੁਣ ਦੀਆਂ ਕੁੜੀਆਂ ਨੂੰ ਇਹ ਗੀਤ ਜਿਹੜਾ ਇਹ ਅਚੰਭਾ ਲੱਗਾ ਹੋਊਗਾ। ਤੇ ਹੁਣ ਉਹ ਮੁੰਡਾ ਜਿਹੜਾ ਇਸ ਕੁੜੀ ਨੂੰ ਵਿਆਹਿਆ ਹੋਇਆ ਏ ਤੇ ਉਹ ਚੋਰੀ ਚੋਰੀ ਘਰ ਮੋਹਰੇ ਦੀ ਗੇੜੇ ਮਾਰਦਾ, ਕੁੜੀਆਂ ਕੱਤਦੀਆਂ ਵਿਹੜੇ ਦੇ ਵਿੱਚ ਤਰਿੰਜਣ 'ਚ, ਤੇ ਦੋ ਚਾਰ ਕੁੜੀਆਂ ਹੋਣਗੀਆਂ, ਉਹ ਬੂਹੇ ਦੇ ਮੋਹਰੇ ਦੀ ਗੇੜੇ ਮਾਰਦਾ। ਉਦੋਂ ਵਿਹੜਿਆਂ ਦੀਆਂ ਵੀ ਕੰਧਾਂ ਨਹੀਂ ਸੀ ਹੁੰਦੀਆਂ, ਬਾਹਰਲੇ ਦਰਵਾਜ਼ੇ ਨਹੀਂ ਸੀ ਹੁੰਦੇ, ਹੁਣ ਵਾਂਗੂ ਗੇਟ ਬੰਦ ਕਰ ਕਰਕੇ ਨਹੀਂ ਸੀ ਕੋਈ ਬਹਿੰਦਾ ਹੁੰਦਾ। ਗਲੀ ਵਿੱਚ ਦੀ ਲੰਘਣਾ ਤਾਂ ਸਾਰਿਆਂ ਘਰਾਂ ਵਿੱਚ ਝਾਤੀ ਪੈ ਜਾਂਦੀ ਸੀ। ਤੇ ਫਿਰ ਜਦੋਂ ਮਤਲਬ ਇੱਕ ਖਾਸ ਨਿਗਾਹ ਨਾਲ ਵੇਖਦਾ ਤੇ ਉਹਨੂੰ ਪੁੱਛਦੀਆਂ ਵੀ ਇਹ ਕੌਣ ਆ। ਹੁਣ ਭਰਜਾਈ ਮਗਰੋਂ ਵਿਆਹੀ ਹੋਊ, ਉਹਨੂੰ ਵੀ ਨਹੀਂ ਪਤਾ ਵੀ ਇਹ ਮੇਰਾ ਨਣਦੋਈਆ ਆ, ਪਰ ਕੁੜੀ ਨੂੰ ਪਤਾ ਵੀ ਇਹ ਮੇਰਾ ਵਿਆਹੁੰਦੜ ਆ। ਤੇ ਇਹ ਗੀਤ ਜਿਹੜਾ ਇਹਦੇ ਅਰਥ ਦੱਸਣਾ ਜ਼ਰੂਰੀ ਹੋ ਗਿਆ ਸੀ ਤਾਂ ਕਿ ਜਿਹੜੀਆਂ ਮੇਰੀਆਂ ਧੀਆਂ ਭਤੀਜੀਆਂ ਦੋਹਤੀਆਂ ਪੋਤੀਆਂ ਉਹ ਇਸ ਗੀਤ ਨੂੰ ਸਮਝ ਸਕਣ। ਤੇ ਹੁਣ ਤੁਸੀਂ ਇਸ ਗੀਤ ਨੂੰ ਸਮਝ ਕੇ ਬੜੇ ਪਿਆਰ ਨਾਲ ਇਸ ਨੂੰ ਗਾ ਸਕੋਗੀਆਂ। ਜੇ ਤੁਹਾਨੂੰ ਇਹ ਗੀਤ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਤੇ ਆਪਣੀ ਟਿੱਪਣੀ ਜ਼ਰੂਰ ਛੱਡਿਓ। ਹੁਣ ਗੁਰਮੀਤ ਸੰਧਾ ਨੂੰ ਦਿਓ ਛੁੱਟੀਆਂ, ਰੱਬ ਰਾਖਾ ਜੀ।